ਲਓ ਵੀ ਵੀਰੋ, ਜਾਨਵਰ ਆਪਣੇ ਬਾਹਰੇ ਆ ਗਏ। ਬੱਚਾ ਆਪਣਾ ਨੀਲਾ, ਬੱਚੇ ਨੂੰ ਵੀ ਐਂ ਮੈਂ ਕਦੋਂ ਥੱਲੇ ਉਤਰ ਜਾਂ, ਇਹ ਵਿਚਾਰਾ ਬੰਨ੍ਹਿਆ ਹੋਇਆ। ਬਾਕੀ ਆਹ ਜਾਨਵਰ ਵੀ ਆ ਗਏ ਆਪਣੇ, ਮੌਜਾਂ ਬਾਜ਼ੀਆਂ ਪਾਉਂਦਾ ਆਉਂਦਾ ਜੀ। ਆ ਗਏ ਜੀ, ਆ ਗਏ ਡੇਕਾਂ ਦੇ ਵਿੱਚ ਦੀ। ਮੌਜਾਂ ਫਿਰਦਾ, ਬਾਜ਼ੀਆਂ ਪਾਉਂਦਾ, ਲੋਟ ਮੋਟਣੀਆਂ ਖਾਂਦਾ। ਆਂਡੇ ਵਾਲੀ ਕਬੂਤਰੀ ਅੰਦਰ ਨੂੰ ਚੱਲ ਪਈ। ਇਹਨੂੰ ਐਂ ਹੁੰਦਾ ਵੀ ਮੈਂ ਛੇਤੀ ਆਂਡਿਆਂ ਤੇ ਬਹਿ ਜਾਂ ਚੱਲ ਕੇ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਮੇਰਾ ਭਰਾ ਬਣ ਕੇ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਹ ਬੱਚਾ ਉੱਡਣ ਦੇ ਕਾਬਲ ਹੋ ਚੱਲਿਆ ਜੀ, ਇਹ ਵੀ ਉਡਾਉਣਾ। ਆਹ ਆ ਗਿਆ ਇੱਕ, ਇੱਕ ਆਹ ਆ ਗਈ ਕਬੂਤਰੀ ਜਿਹਦੇ ਆਂਡੇ ਧਰੇ ਹੋਏ ਨੇ। ਮੌਜੇ ਦੀ ਕਬੂਤਰੀ ਹੈ ਜੀ ਇਹ। ਆਓ, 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 ਆਓ। ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ। ਲਓ ਜੀ, ਨੀਲਾ ਬੱਚਾ ਹੁਣ ਖੋਲ੍ਹਤਾ ਆਪਾਂ ਨੇ ਛਤਰੀ ਤੋਂ, ਹੁਣ ਇਹ ਥੱਲੇ ਜਾਊਗਾ। ਚੱਲ ਵੀ ਚੱਲ, ਚੱਲ ਵੀ ਚੱਲ, ਮਾਰ ਛਾਲ। ਚੱਲ ਪੁੱਤ, ਚੱਲ, ਚੱਲ ਮੇਰਾ ਨੰਨੂ ਬੱਚਾ, ਨੰਨੂ ਹੈ ਨੰਨੂ ਬੱਚਾ। ਉਹ ਚੱਲਿਆ ਜੀ ਇਹ ਮਾਂ ਬਾਪ ਲਵੇ, ਆਪਣੇ ਲਵੇ। ਲੈਂਡਿੰਗ ਬਹੁਤ ਸੋਹਣੀ ਕਰੀ ਆ। ਬਾਕੀ ਮੌਜੇ ਹੁਣੀ ਆ ਆ ਗਏ ਜੀ। ਇਹ ਥੋੜ੍ਹਾ ਜਿਹਾ ਲੇਟ ਉਤਰਦੇ ਨੇ, ਕਿਉਂਕਿ ਛਤਰੀ ਆਪਾਂ ਨੇ ਅੱਜ ਨੀਵੀਂ ਰੱਖ ਰੱਖੀ ਆ। ਉਹਨਾਂ ਨੂੰ ਐਂ ਵੀ ਛਤਰੀ ਲਾਈ ਨਹੀਂ ਹੈਗੀ, ਵੀ ਅਸੀਂ ਉਤਰੀਏ ਕਿਵੇਂ। ਪਾਣੀ ਪੀ ਲਓ ਪੁੱਤਾ ਜੋ ਓਏ। ਬਸ ਲਾਈਕ ਸ਼ੇਅਰ ਕਰਿਆ ਕਰੋ ਮੇਰਾ ਵੀਰ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੇਰ ਤੁਹਾਡੇ ਲਈ ਵੀਡੀਓ ਆਉਣਗੀਆਂ ਆਪਣੀਆਂ, ਨਵੀਂ ਤੋਂ ਨਵੀਂ ਜਾਣਕਾਰੀ ਦਿਆਂਗੇ। ਆਹ ਦੇਖੋ ਜੀ ਆਪਣੀ ਲਾਡਲਾ ਪੁੱਤ, ਉਹ ਲੱਠੇ ਬੱਚੇ ਨੂੰ ਐਂ ਮੈਂ ਉੱਡ ਜਾਂ। ਧੰਨਵਾਦ ਬਾਈ ਜੀ ਸਾਰਿਆਂ ਦਾ, ਲਾਈਕ ਸ਼ੇਅਰ ਜ਼ਰੂਰ ਕਰੋ।